ਕਿ ਹੰਕਾਰੀਆਂ ਦਾ ਹੰਕਾਰ ਮੁੱਕਦਾ ਨਹੀਂ, ਪੱਤ ਝੜ ਨੇ ਕਈ ਪੱਤੇ ਦਿੱਤੇ ਨੇ ਝਾੜ ਦੋਸਤੋ। ਔਖਾ ਹੈ ਨਵੇਂ ਸ਼ਹਿਰ ਦਾ, ਕਿਉਂਕਿ ਆਪਣੀ ਹੀ ਰੇਤ ਸਾਨੂੰ ਅੰਦਰੋਂ ਬਾਹਰੋਂ ਰਹੀ ਹੈ ਸਾੜ ਦੋਸਤੋ। ਆਪਣੀ ਹੀ ਰੇਤ ਸਾਨੂੰ ਅੰਦਰੋਂ ਤੇ ਬਾਹਰੋਂ ਰਹੀ ਹੈ ਸਾੜ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਨਗਰ ਕੌਂਸਲ ਦੀ ਮੀਟਿੰਗ ਸੀ, ਵਾਈਸ ਪ੍ਰਧਾਨ ਤੇ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਹੋਣੀ ਸੀ, ਲੇਕਿਨ ਉਹ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ। ਸਾਡੇ ਬਿਲਕੁਲ ਪਿੱਛੇ ਸਰਦਾਰ ਪਰਮ ਸਿੰਘ ਖਾਲਸਾ ਜੀ ਮੌਜੂਦ ਨੇ, ਬਖਸ਼ੀ ਜੀ ਮੌਜੂਦ ਨੇ, ਨਾਰਥ ਸਾਹਿਬ ਮੌਜੂਦ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੀ ਅੱਜ ਮੀਟਿੰਗ ਮੁਲਤਵੀ ਕੀਤੀ ਗਈ ਹੈ ਉਸ ਦੇ ਪਿੱਛੇ ਕੀ ਕਾਰਨ ਮੰਨਦੇ ਨੇ। ਔਰ ਵੱਡੀ ਗੱਲ ਇਹ ਹੈ ਕਿ ਅੱਜ ਜੇਕਰ ਸੀਨੀਅਰ ਵਾਈਸ ਪ੍ਰਧਾਨ ਬਣਦਾ ਤਾਂ ਲੋਕ ਹਿੱਤ ਦੇ ਉਸ ਤੋਂ ਬਾਅਦ ਜਿਹੜੇ ਮਸਲੇ ਆ ਉਹ ਰੱਖੇ ਜਾਣੇ ਸਨ ਫਲੋਰ ਦੇ ਅੰਦਰ, ਪਰ ਫਿਰ ਤੋਂ ਕਿਉਂਕਿ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ ਤਾਂ ਫਿਰ ਤੋਂ ਹਾਲਾਤ ਪਹਿਲਾਂ ਵਰਗੇ ਹੀ ਬਣਦੇ ਜਾ ਰਹੇ ਆ ਜਿਵੇਂ ਪਹਿਲਾਂ ਸੀਗੇ। ਤਾਂ ਬਹੁਤ ਸਾਰੇ ਸਵਾਲ ਨੇ, ਮਿਸਿਸ ਬਖਸ਼ੀ ਵੀ ਆ ਗਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਅਸੀਂ ਇਲੈਕਸ਼ਨ ਦੇ ਲਈ ਪਾਰਟੀਸਪੇਟ ਕਰਨ ਦੇ ਲਈ ਆਏ ਆ ਔਰ ਅਸੀਂ ਚਾਹੁੰਦੇ ਇਲੈਕਸ਼ਨ ਹੋਣੀ ਚਾਹੀਦੀ ਆ।
ਜੀ ਜੀ ਮੈਮ, ਅੱਜ ਇਲੈਕਸ਼ਨ ਮੁਲਤਵੀ ਹੋ ਗਈ ਹੈ ਜੀ ਔਰ ਫਿਰ ਤੋਂ ਉਹੀ ਮਝਦਾਰ ਚ ਲੋਕ ਪਹਿਲਾਂ ਜਿਵੇਂ ਫਸੇ ਸੀ ਉਸੇ ਤਰੀਕੇ ਫਸੇ, ਤੁਸੀਂ ਕੀ ਕਹੋਗੇ?
ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਲੈਕਸ਼ਨ ਹੋਣੀ ਚਾਹੀਦੀ ਆ, ਕਿਉਂਕਿ ਜੇ ਸ਼ਹਿਰ ਦੇ ਵਿਕਾਸ ਕਾਰਜ ਹੋਊਗੇ,
ਆਓ ਸਰ, ਆਜੋ, ਨਾਲ ਆਜੋ
ਸਾਨੂੰ ਅਚਾਨਕ ਅਸੀਂ ਮੀਟਿੰਗ ਅਟੈਂਡ ਕਰਨ ਇੱਥੇ ਕਮੇਟੀ ਘਰ ਆ ਰਹੇ, ਸਾਨੂੰ ਨੋਟਿਸ ਬੋਰਡ ਤੇ ਲਿਖਿਆ ਮਿਲ ਰਿਹਾ ਵੀ ਮੀਟਿੰਗ ਅੱਜ ਕੈਂਸਲ ਹੋ ਗਈ ਹੈ।
ਸ਼ਹਿਰ ਦੇ ਕੰਮ ਹੋਊਗੇ, ਤਾਂ ਹੀ ਆਪਾਂ ਕੁਝ ਕਰ ਸਕਾਂਗੇ। ਜੇ ਸ਼ਹਿਰ ਦੇ ਵਿਕਾਸ ਦੇ ਕਾਰਜ ਨਹੀਂ ਹੋਊਗੇ, ਕਿਉਂਕਿ ਆਪਾਂ ਲੋਕਾਂ ਦੇ ਚੁਣੇ ਨੁਮਾਇੰਦੇ ਆ, ਲੋਕਾਂ ਨੂੰ ਜਵਾਬਦੇਹ ਆ।
ਬਹੁਤ ਹੀ ਗਲਤ ਹੈ ਇਹ, ਕਿਉਂਕਿ ਸ਼ਹਿਰ ਦੇ ਲੋਕ ਪਹਿਲਾਂ ਹੀ ਸ਼ਹਿਰ ਦੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਅੱਜ ਡੰਪ ਦੇ ਕੂੜੇ ਦੇ ਢੇਰ ਲੱਗੇ ਹੋਏ ਆ, ਮੁਲਾਜ਼ਮ ਪਰੇਸ਼ਾਨ ਹੋ ਰਹੇ ਆ, ਮੁਲਾਜ਼ਮਾਂ ਨੂੰ ਤਨਖਾਹਾਂ ਟਾਈਮ ਤੇ ਨਹੀਂ ਮਿਲ ਰਹੀਆਂ ਹੈਗੀਆਂ।
ਸੋ ਇਸ ਕਰਕੇ ਦੇਖੋ, ਸ਼ਹਿਰ ਦੀ ਸੀਵਰ ਵਿਵਸਥਾ ਪੂਰੀ ਤਰ੍ਹਾਂ ਫੇਲ ਹੋਈ ਪਈ ਆ। ਉਸ ਤੋਂ ਅੱਗੇ ਚੱਲ ਜਾਈਏ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ।
ਇਹ ਬਹੁਤ ਬਹੁਤ ਗਲਤ ਚੀਜ਼ ਹੋਈ ਹੈ।
ਜੀ। ਅੱਛਾ ਮੈਮ, ਜੇ ਅੱਜ ਮੀਟਿੰਗ ਹੁੰਦੀ ਤਾਂ ਉਸ ਤੋਂ ਬਾਅਦ ਮਤਲਬ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਜਾਂਦਾ, ਉਸ ਤੋਂ ਬਾਅਦ ਫਲੋਰ ਤੇ ਮਸਲੇ ਆਉਂਦੇ, ਲੋਕਾਂ ਦੇ ਮਸਲੇ ਆਉਂਦੇ, ਮਸਲਿਆਂ ਤੇ ਫੈਸਲਾ ਆਉਂਦਾ, ਪਰ
ਸ਼ਹਿਰ ਦੀਆਂ ਜਿਹੜਾ ਸੜਕਾਂ ਟੁੱਟੀਆਂ ਪਈਆਂ, ਚਾਹੇ ਉਹ ਰੇਲਵਾ ਰੋਡ ਲੈ ਲਓ, ਕਲਾਮ ਰੋਡ ਲੈ ਲਓ, ਫਲੋਰ ਰੋਡ
ਹਾਂਜੀ ਹਾਂਜੀ
ਅੱਜ ਮੁਲਤਵੀ ਕਰ
ਲੈ ਲਓ,
ਹਾਂਜੀ,
ਦਿੱਤੀ ਗਈ ਹੈ,
ਕਿਤੇ ਨਾ ਕਿਤੇ ਰਾਜਨੀਤੀ, ਮੈਨੂੰ ਰਾਜਨੀਤੀ ਦੀ ਬਦਬੂ ਆ ਰਹੀ ਹੈ ਇਹਦੇ ਵਿੱਚ।
ਤੇ ਸਾਰਾ ਕੁਝ ਜੋ ਜਿਸ ਸਟੇਜ ਦੇ ਵਿੱਚ ਸ਼ਹਿਰ ਪਹਿਲਾਂ ਸੀ, ਸ਼ਹਿਰ ਦੇ ਲੋਕ ਜਿਸ ਜਿਹੜੀਆਂ ਮੁਸ਼ਕਲਾਂ ਝੱਲ ਰਹੇ ਸੀ, ਅਸੀਂ ਫਿਰ ਹਜੇ ਉੱਥੇ ਹੀ ਖੜੇ ਆ।
ਕਿਤੇ ਨਾ ਕਿਤੇ ਅੱਜ ਸਾਡੇ ਵਿਧਾਇਕ ਸਾਹਿਬ ਖੜੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੇ ਲਈ ਤੇ ਸਾਨੂੰ ਕਹਿੰਦੇ ਆ ਵੀ ਤੁਸੀਂ ਉਹਨਾਂ ਨਾਲ ਰਲਿਓ ਆ।
ਤੇ ਜਦ ਤੱਕ ਮੀਟਿੰਗ ਹੁੰਦੀ ਉਦੋਂ ਤੱਕ ਸਾਨੂੰ ਹਲੇ ਪਤਾ ਨਹੀਂ ਮੀਟਿੰਗ ਦੁਬਾਰਾ ਕਦੋਂ ਹੋਣੀ, ਕੋਈ ਡੇਟ ਮੈਂਸ਼ਨ ਨਹੀਂ ਕੀਤੀ ਹੈਗੀ ਇਹਨਾਂ ਨੇ। ਤਾਂ ਮਤਲਬ ਫਿਲਹਾਲ ਅਸੀਂ ਉਸੇ ਜਗ੍ਹਾ।
ਮੈਂ ਤਾਂ ਪਹਿਲਾਂ ਹੀ ਪੀਡੀਏ 'ਚ ਸਪਸ਼ਟ ਕਰ ਚੁੱਕਾ ਸੀ ਕਿਸੇ ਨਾਲ ਨਹੀਂ ਰਲਿਓ।
ਕਾਰਨ ਕੀ ਸਮਝਦੇ ਹੋ ਜੀ
ਕਾਂਗਰਸ ਅੱਗੇ ਹੋ ਕੇ ਕੰਮ ਕਰੇ ਸੀ, ਉਹਦੇ ਨਾਲ ਆ ਖੜੇ ਆ ਕਿ ਅੱਜ ਵੀ
ਕਾਰਨ ਤਾਂ ਜੀ ਫਿਲਹਾਲ ਤਾਂ ਇਹੀ ਦੱਸਿਆ ਗਿਆ ਕਿ
ਕਿ ਜਿਨ੍ਹਾਂ 'ਚ ਜ਼ੋਰ ਹੈ, ਜ਼ੋਰ
ਤੇ ਬਣਾ ਲੈਣਾ ਪ੍ਰਧਾਨ, ਅਸੀਂ ਹੱਥ
ਜ਼ੋਰ ਚੱਲ ਗਿਆ, ਬਸ
ਚੱਲ ਗਿਆ ਉਹਨਾਂ ਦਾ,
ਖੜੇ ਕਰ ਦਿੰਦੇ ਇਹਨਾਂ ਨਾਲ ਵੀ।
ਇਹੀ ਸਮਝ ਲਓ ਤੁਸੀਂ।
ਪਾਵਰ ਨੂੰ
ਹਾਂਜੀ,
ਲੇਕਿਨ ਕਿਤੇ ਨਾ ਕਿਤੇ
ਯੂਜ਼ ਕੀਤਾ ਜਾ ਰਿਹਾ?
ਇਹ ਤੁਸੀਂ ਕਹਿ ਲਓ, ਇਹ ਤੁਸੀਂ ਕਹਿ ਲਓ।
ਸ਼ਹਿਰ ਦੇ ਨਾਲ ਦੋਨੋਂ ਪਾਰਟੀਆਂ ਰਾਜਨੀਤੀ ਕਰ ਰਹੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਆ।
ਬਾਕੀ ਇੱਕ ਫਾਰਮੈਲਿਟੀ ਦਾ ਕਾਰਨ ਤਾਂ ਇਹੀ ਦੱਸਿਆ ਗਿਆ ਕਿ ਮੈਡਮ ਐਸਡੀਐਮ ਮੈਮ ਬਿਮਾਰ ਸੀਗੇ ਤੇ ਇਸ ਚੱਕਰ ਮੁਲਤਵੀ ਕੀਤੀ ਗਈ ਹੈ, ਪਰ ਸ਼ਾਇਦ ਅੰਦਰ ਪਰਸਨਲ ਕੁਝ ਕਾਰਨ ਹੈਗੇ ਆ ਜਿਹਦੇ ਕਰਕੇ ਇਹਨਾਂ ਨੇ ਮੀਟਿੰਗ ਕੈਂਸਲ ਕਰਤੀ।
ਆਮ ਆਦਮੀ ਇਲੈਕਸ਼ਨ ਨਹੀਂ ਹੋਣ ਦੇਣ ਰਿਹਾ ਤੇ ਇਹ ਜਾ ਕੇ ਹਾਈ ਕੋਰਟ ਦੇ ਵਿੱਚ ਮੀਟਿੰਗਾਂ ਪੋਸਟਪੋਨ ਕਰਾਈ ਜਾਂਦੇ ਆ।
ਪਰ ਜਿਵੇਂ ਤੁਹਾਨੂੰ ਚੁਣ ਕੇ ਤੁਹਾਡੇ ਇਲਾਕਾ ਮਹੱਲਾ ਨਿਵਾਸੀਆਂ ਨੇ ਭੇਜਿਆ, ਵਾਰਡ ਨਿਵਾਸੀਆਂ ਨੇ ਭੇਜਿਆ, ਜਵਾਬ ਦੇ ਤੁਸੀਂ ਲੋਕ ਹੁੰਨੇ
ਕਿਤੇ ਨਾ ਕਿਤੇ ਆਪਸੀ ਲੜਾਈ ਦਾ ਖਮਿਆਜਾ ਸ਼ਹਿਰ ਵਾਸੀਆਂ ਨੂੰ ਭੁਗਤਣਾ ਪੈ ਰਿਹਾ। ਸੋ ਅਸੀਂ ਇਸ ਗੱਲ ਦੀ ਸਖਤ ਸ਼ਬਦਾਂ
ਜਵਾਬ
ਜਿਹੜੇ ਐਮਸੀ
ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਲੋਕਾਂ ਦੇ ਜਵਾਬਦੇਹ ਆ।
ਅਸੀਂ ਲੋਕ ਹੁੰਦੇ ਆ, ਲੋਕ ਪਰੇਸ਼ਾਨ ਹੋ ਰਹੇ ਨੇ। ਤੁਸੀਂ ਹੁਣ ਖੁਦ ਦੇਖਦੇ ਆ, ਸਾਰੇ ਸ਼ਹਿਰ ਦਾ ਬੁਰਾ ਹਾਲ ਹੋਇਆ ਪਿਆ, ਸਫਾਈ ਦਾ ਬੁਰਾ ਹਾਲ ਹੈ, ਕੰਮਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ।
ਜੇ ਲੋਕਾਂ ਦੇ ਅੱਜ ਕੰਮ ਬੰਦ ਪਏ ਆ ਤਾਂ ਇਹਦੇ ਲਈ ਦੋ ਹੀ ਪਾਰਟੀਆਂ ਜ਼ਿੰਮੇਵਾਰ ਆ, ਨਾ ਕਿ ਤੀਜਾ ਬੰਦਾ।
ਬਟ ਜਿਹੜੇ ਮਤੇ ਜਿਹੜੇ ਪਹਿਲਾਂ ਪਾਸ ਹੋ ਚੁੱਕੇ ਸੀ, ਉਹ ਮਤੇ ਤੱਕ ਲਟਕੇ ਹੋਏ ਨੇ ਤੇ ਸ਼ਹਿਰ ਦੀ ਡਿਵੈਲਪਮੈਂਟ ਦੇ ਕਾਰਜ ਨੂੰ ਇੱਕ ਰੋਕਣ ਵਾਲਾ ਕਾਰਜ ਹੈ।
ਜਿਹੜੇ ਰਾਜਨੀਤੀ ਕਰਦੇ ਆ ਅੰਗਦ ਜੀ, ਬੱਲੂ ਜੀ, ਇਹ ਕਿਤੇ ਨਾ ਕਿਤੇ ਆਪਸੀ ਲੜਾਈ ਨੂੰ ਸ਼ਹਿਰ ਦੇ ਵਿੱਚ ਪਾ ਕੇ ਸ਼ਹਿਰ ਦਾ ਨੁਕਸਾਨ
ਜੀ। ਚਲੋ ਤੁਸੀਂ ਇੱਥੇ ਰਹੋ, ਹੋਰ ਗੱਲਬਾਤ ਕਰਦੇ, ਪਰਮ ਖਾਲਸੇ ਨਾਲ ਗੱਲਬਾਤ ਕਰਦੇ ਹਾਂ। ਸੀਨੀਅਰ ਲੀਡਰ ਨੇ ਔਰ ਸ਼ਹਿਰ ਦੇ ਹਿੱਤ ਲਈ ਹਮੇਸ਼ਾ ਅੱਗੇ ਆਉਂਦੇ ਰਹਿੰਦੇ ਨੇ, ਦੌੜ ਭੱਜ ਬਹੁਤ ਕਰਦੇ ਨੇ। ਖਾਲਸਾ ਜੀ, ਪਹਿਲਾਂ ਸਾਡੇ ਹੱਥ ਤਾਂ ਮਿਲਾ ਲਓ, ਸਾਡੇ
ਕਰ। PB32 ਦਾ ਧੰਨਵਾਦ ਜੀ, ਧੰਨਵਾਦ ਸੂਰੀ ਸਾਹਿਬ,
ਚੈਨਲ ਤੇ ਸਵਾਗਤ ਵੀ ਹੈ ਜੀ। ਪਰ ਆਹ ਜਿਹੜਾ ਬੇਸਵਾਗਤੀ ਇਹਨਾਂ ਨੇ ਕਰ ਦਿੱਤੀ ਜੀ, ਇਹ ਮਸਲਾ ਲਟਕਾ ਤੇ ਇਹਦੇ ਬਾਰੇ ਕੀ ਕਹੋਗੇ?
ਧੰਨਵਾਦ ਜੀ। ਦੇਖੋ, ਮੈਂ ਤਾਂ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ, ਕਿਉਂਕਿ ਇਹ ਲੋਕਤੰਤਰ ਦਾ ਘਾਣ ਆ।
ਜੇ ਅੱਜ ਐਸਡੀਐਮ ਸਾਹਿਬ ਨਹੀਂ ਆਏ, ਉਹਨਾਂ ਦੀ ਜਗ੍ਹਾ ਹੋਰ ਕੋਈ ਨੁਮਾਇੰਦਾ ਆ ਜਾਂਦਾ, ਤੇ ਇਹ ਕਿਤੇ ਨਾ ਕਿਤੇ ਜਿਹੜਾ ਲੋਕਤੰਤਰ ਦਾ ਕਤਲ ਆ।
ਏਡੀਸੀ ਸਾਹਿਬ ਆ ਸਕਦੇ ਟੈਕਨੀਕਲੀ।
ਏਡੀਸੀ ਸਾਹਿਬ ਵੀ ਆ ਸਕਦੇ ਸੀਗੇ। ਸੋ ਇਹ ਮੰਦਭਾਗਾ ਆ, ਇਲੈਕਸ਼ਨ ਹੋਣੀ ਚਾਹੀਦੀ ਸੀਗੀ। ਅਸੀਂ ਇਲੈਕਸ਼ਨ ਦੇ ਵਿੱਚ ਜੇ ਖੜੇ ਆ, ਅਸੀਂ ਕੋਈ ਰਾਜਨੀਤੀ ਨਹੀਂ ਕਰਦੇ, ਜਿਸ ਤਰ੍ਹਾਂ ਅੰਦਰ ਜਾ ਕੇ ਇੱਕ ਸਾਡੇ ਆਗੂ ਸਾਹਿਬਾਨ ਕਰ ਰਹੇ ਆ ਵੀ ਸਾਨੂੰ ਪਤਾ ਤੁਸੀਂ ਕਿੱਥੇ ਆ, ਸਾਨੂੰ ਵੀ ਪਤਾ ਤੁਸੀਂ ਕੀ ਕਰਦੇ ਆ। ਅਸੀਂ ਤਾਂ ਸ਼ਹਿਰ ਦੇ ਹਿੱਤ 'ਚ ਖੜੇ ਆ। ਇਹ ਅੱਜ ਇਲੈਕਸ਼ਨ ਕਾਂਗਰਸ ਦਾ ਬਣਾ ਦੇਣ, ਹੱਥ ਖੜੇ ਕਰਕੇ ਪਾ ਦਿਆਂਗੇ ਵੋਟਾਂ। ਅਸੀਂ ਤਾਂ ਪਹਿਲੇ ਦਿਨ ਮੀਡੀਆ ਤੇ ਬੜੀ ਗੱਲ ਸਪਸ਼ਟ ਕੀਤੀ ਸੀ, ਜਿਹੜਾ ਸ਼ਹਿਰ ਦੇ ਹਿੱਤ ਦੀ ਗੱਲ ਕਰੂਗਾ, ਅਸੀਂ ਕਿਸੇ ਨਾਲ ਨਹੀਂ ਜੁੜਿਓ, ਜਿਹੜਾ ਸ਼ਹਿਰ ਦੇ ਹਿੱਤ ਦੀ ਗੱਲ ਕਰੂਗਾ, ਅੱਗੇ ਹੋ ਕੇ ਚੱਲੂਗਾ, ਅਸੀਂ ਉਹਦੇ ਨਾਲ ਆ। ਸੋ ਕਿਤੇ ਨਾ ਕਿਤੇ ਜਿਹੜੀ ਰਾਜਨੀਤੀ ਆ, ਉਹ ਸ਼ਹਿਰ ਦੇ ਲਈ ਇਹ ਜਿਹੜਾ ਦੁਰਭਾਗਪੂਰਨ ਆ। ਔਰ ਸ਼ਹਿਰ ਦੇ ਜਿਹੜੇ ਵਿਕਾਸ ਦੇ ਕਾਰਜ ਆ, ਚਾਹੇ ਸੀਵਰ ਵਿਵਸਥਾ ਫੇਲ ਪਈ ਆ, ਪੂਰੇ ਸ਼ਹਿਰ ਦੀ ਫੇਲੀਅਰ ਆ, ਕਿਤੇ ਨਾ ਕਿਤੇ ਸਰਕਾਰ ਦਾ ਵੀ ਫੇਲੀਅਰ ਆ, ਕਿਤੇ ਰਾਜਨੀਤਿਕ ਲੋਕਾਂ ਦਾ ਵੀ ਫੇਲੀਅਰ ਆ। ਆਪਣੇ ਨਿੱਜੀ ਹਿੱਤਾਂ ਦੀ ਖਾਤਰ, ਆਪਣੀ ਨਿੱਜੀ ਲੜਾਈ ਨੂੰ, ਆਪਣੀ ਕਿਸੇ ਨੂੰ ਨੀਵਾਂ ਦਿਖਾਉਣ ਦੀ ਖਾਤਰ ਜੇ ਰਾਜਨੀਤੀ ਹੋ ਰਹੀ ਆ, ਇਹ ਬੜੀ ਮੰਦਭਾਗੀ ਆ।
ਅੱਜ ਵੀ ਨਿੱਜੀ ਲੜਾਈ ਦੇ ਕਰਕੇ ਤੁਹਾਨੂੰ ਲੱਗਦਾ ਮੁਲਤਵੀ ਕੀਤੀ ਗਈ?
ਦੇਖੋ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਹੈ ਉਹ ਆਪਸੀ ਰਾਜਨੀਤੀ ਦਾ ਸ਼ਿਕਾਰ ਹੋ ਰਹੇ ਆ। ਅਸੀਂ ਤਾਂ ਜੇ ਤੁਸੀਂ ਕਹੋ, ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਆਮ ਆਦਮੀ ਵਾਲਿਆਂ ਨੂੰ ਵੀ ਆਉਣਾ ਚਾਹੀਦਾ ਸੀਗਾ। ਜੇ ਮੈਡਮ ਬਖਸ਼ੀ ਜੀ ਖੜੇ ਆ ਤੇ ਆਉਣਾ ਚਾਹੀਦਾ ਸੀਗਾ।
ਜੇ ਸ਼ਹਿਰ ਲਈ ਉਹਨਾਂ ਨੂੰ ਤਕਲੀਫ ਹੈ ਤਾਂ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ।
ਜੇ ਅਸੀਂ ਆ ਕੇ ਖੜੇ ਆ, ਅਸੀਂ ਤਾਂ ਚਾਹੁੰਦੇ ਆ ਵੀ ਇਲੈਕਸ਼ਨ ਹੋਣਾ ਚਾਹੀਦਾ ਸੀਗਾ ਔਰ ਜਿਹੜਾ ਮਰਜ਼ੀ ਪ੍ਰਧਾਨ ਬਣਦਾ।
ਅੱਛਾ, ਘਰੋਂ ਤੁਸੀਂ ਤਿਆਰੀ ਚਾਹੀ ਸੀ ਕਿ ਅੱਜ ਇਲੈਕਸ਼ਨ ਹੋਣਾ?
ਦੇਖੋ, ਸਾਨੂੰ ਥੋੜ੍ਹਾ ਪਤਾ ਜੀ, ਇੱਥੇ ਆ ਕੇ ਪਤਾ ਲੱਗਾ ਵੀ ਇਲੈਕਸ਼ਨ ਪੋਸਟਪੋਨ ਕਰ ਦਿੱਤਾ। ਅਸੀਂ ਤਾਂ ਖੁਦ ਆ ਕੇ ਪੁੱਛਿਆ ਵੀ ਦੱਸੋ ਜੀ ਪੋਸਟਪੋਨ ਕੱਲ੍ਹ ਹੀ ਹੋਇਆ? ਕਹਿੰਦੇ ਜੀ ਉਹ ਬਾਹਰ ਬੋਰਡ ਦੇ ਉੱਤੇ ਲਿਖ ਦਿੱਤਾ ਆ, ਨੋਟਿਸ ਬੋਰਡ ਤੇ। ਇਹ ਕੋਈ ਤਰੀਕਾ ਨਹੀਂ ਹੈਗਾ।
ਸ਼ਹਿਰ ਦੇ ਨੀਂਹ ਪੱਥਰ ਵੀ ਉਡੀਕੀ ਜਾਂਦੇ ਆ ਕਿ ਕਦ ਮਤੇ ਪਾਸ ਹੋਣਗੇ, ਕਦ ਸਾਡੀ ਸੁਣਵਾਈ ਹੋਊਗੀ। ਕਿਉਂ ਨਾਰਥ?
ਦੇਖੋ, ਇਸ ਵੇਲੇ ਸ਼ਹਿਰ ਦੀਆਂ ਸੜਕਾਂ ਦਾ ਮਾੜਾ ਹਾਲ ਆ। ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਆ। ਰਾਜਨੀਤੀ ਕਰੋ, ਆਪਣੀ ਜਗ੍ਹਾ ਕਰੋ, ਲੇਕਿਨ ਰਾਜਨੀਤੀ ਦੇ ਵਿੱਚ ਸ਼ਹਿਰ ਨੂੰ ਨਾ ਘੜੀਸੋ। ਸ਼ਹਿਰ ਦੇ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਜੇ ਅੱਜ ਅਸੀਂ ਲੋਕਾਂ ਨੂੰ ਜਵਾਬਦੇਹ ਆ, ਅੱਜ ਮੈਂ ਸਮਝਦਾ ਕਿ ਸ਼ਹਿਰ ਦੀ ਬੜੀ ਤਰਸਯੋਗ ਹਾਲਤ ਆ। ਚਾਹੇ ਰੇਲਵਾ ਰੋਡ ਆ, ਕਲਾਮ ਰੋਡ ਦੇ ਹਾਲਾਤ ਦੇਖ ਲਓ ਜਾ ਕੇ, ਮੰਦਰ ਨੂੰ ਲੋਕ ਮੱਥਾ ਟੇਕਣ ਜਾਂਦੇ ਨੰਗੇ ਪੈਰ, ਉਹ ਜਾ ਨਹੀਂ ਸਕਦੇ। ਉਸ ਤੋਂ ਅੱਗੇ ਸਲੋ ਰੋਡ ਤੇ ਜਾ ਕੇ ਦੇਖ ਲਓ ਕੀ ਹਾਲ ਆ। ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇਖ ਲਓ, ਅੰਬੇਦਕਰ ਚੌਂਕ ਤੋਂ ਲੈ ਕੇ ਦੂਜੀਆਂ ਸੜਕਾਂ ਵੀ ਦੇਖ ਲਓ। ਤੇ ਕਿਤੇ ਨਾ ਕਿਤੇ ਇਹ ਮੈਂ ਸਮਝਦਾ ਹਾਂ ਕਿ ਇਹ ਮੰਦਭਾਗਾ ਆ। ਅੱਜ ਇਲੈਕਸ਼ਨ ਹੋਣੀ ਚਾਹੀਦੀ ਸੀਗੀ, ਚਾਹੇ ਕਿਸੇ ਪਾਰਟੀ ਦਾ ਪ੍ਰਧਾਨ ਬਣਦਾ। ਦੇਖੋ, ਇਸ ਵੇਲੇ ਸ਼ਹਿਰ ਦੇ ਹਿੱਤ 'ਚ ਹੋਣੀ ਚਾਹੀਦੀ ਸੀ, ਨਾ ਕਿ ਪਾਰਟੀਬਾਜ਼ੀ।
ਸ਼ਹਿਰ ਹਿੱਤ ਲਈ ਕੰਮ ਹੋਣਾ ਚਾਹੀਦਾ। ਸ਼ਹਿਰ ਦੀਆਂ ਸਾਰੀਆਂ ਰਗਾਂ ਜਾਮ ਹੈ ਜੀ। ਨਾਰਥ ਜੀ, ਆਪਾਂ ਗੱਲ ਕਰ ਲਈ, ਥੋੜਾ ਇੱਧਰ ਆ ਜਾਓ। ਮੈਮ, ਤੁਸੀਂ ਰਹੀਓ ਇੱਥੇ, ਬਣੇ ਰਹੀਓ ਸਾਡੇ ਨਾਲ ਜੀ। ਨਾਰਥ ਜੀ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਅੱਜ ਇਹ ਗੱਲ ਹੋਈ ਆ, ਬੜੀ ਮੰਦਭਾਗੀ ਆ। ਦੇਖੋ, ਸਾਨੂੰ ਤਾਂ ਮੈਸੇਜ ਭੇਜਿਆ ਗਿਆ ਸੀ ਕਿ ਜਿਹੜਾ ਨਗਰ ਕੌਂਸਲ 'ਚ ਹਾਊਸ ਮੀਟਿੰਗ ਹੋਣੀ ਆ। ਅਸੀਂ ਤਾਂ ਦੇਖੋ ਉਸ ਏਜੰਡੇ ਦੇ ਸੱਦੇ ਤੇ ਆਏ ਜੀ।
ਜੀ।
ਹਾਂਜੀ, ਤੇ ਬਿਲਕੁਲ ਬਿਲਕੁਲ ਬਿਲਕੁਲ,
ਅੱਛਾ, ਏਜੰਡਾ ਵੀ ਦਿੱਤਾ ਗਿਆ ਸੀ।
11 ਵਜੇ ਦਾ ਟਾਈਮ।
11 ਵਜੇ ਟਾਈਮ ਸੀਗਾ ਉਹ ਤੇ ਇੱਥੇ ਆ ਕੇ ਪਤਾ ਲੱਗਿਆ ਕਿ ਵੀ ਮੈਸੇਜ ਲਾਇਆ ਕਿ ਜਿਹੜਾ ਨੋਟਿਸ ਬੋਰਡ ਲਾਇਆ ਵੀ ਤੁਸੀਂ ਇਹ ਮੀਟਿੰਗ ਅਸੀਂ ਅੱਜ ਨਹੀਂ ਕਰਨੀ ਗੀ। ਦੇਖੋ, ਬੜੀ ਮਾੜੀ ਗੱਲ ਆ ਇਹ। ਦੇਖੋ, ਮੈਂ ਤਾਂ ਉਹੀ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਸ਼ਕਤੀਮਾਨ ਗੰਗਾ ਧਾਰਿਆ,
ਹਾਂ, ਸ਼ਕਤੀਮਾਨ ਹੀ ਗੰਗਾ ਧਾਰਿਆ, ਆਹ ਗੱਲ ਅਸਲ ਹੈ।
ਬਸ ਅਸਲ ਗੱਲ ਜੀ ਗੱਲ ਆ। ਹਾਂ।
ਅੱਛਾ, ਖਾਲਸਾ ਕਹਿੰਦੇ ਕੱਲ ਰਾਤੀ ਮੀਟਿੰਗਾਂ ਦਾ ਸਿਲਸਿਲਾ ਵੀ ਚੱਲ ਰਿਹਾ, ਕਈ ਥਾਵਾਂ ਤੇ ਗੁਪਤ ਮੀਟਿੰਗਾਂ ਵੀ ਹੋਈਆਂ, ਕਸ਼ਮਕਸ਼ ਚੱਲਦੀ ਰਹੀ ਕਿ ਆਪਾਂ ਆਪਣਾ ਬੰਦਾ ਬਣਾ ਲਈਏ, ਜੋੜ ਤੋੜ ਚੱਲਦਾ ਰਿਹਾ, ਲੇਕਿਨ ਸਵੇਰੇ ਆਹ ਹਾਲਾਤ ਹੋ ਗਏ।
ਦੇਖੋ, ਜੋੜ ਤੋੜ ਕਰਨਾ ਪਾਰਟੀਆਂ ਦੀ ਆਪਣੀ ਨੀਤੀ ਆ।
ਔਰ ਉਹ ਨੀਤੀ ਠੀਕ ਹੈ, ਉਹ ਆਪਣੀ ਆਪਣੀਆਂ ਮੀਟਿੰਗਾਂ ਕਰਦੇ ਰਹੇ ਆ, ਲੇਕਿਨ ਮੀਟਿੰਗਾਂ ਦੇ ਵਿੱਚ ਲੋਕਾਂ ਨੂੰ ਨਾ ਧੱਕਿਆ ਜਾਵੇ। ਮੀਟਿੰਗਾਂ ਕਰਨਾ ਪਾਰਟੀ ਦਾ, ਕਾਂਗਰਸ ਨੇ ਵੀ ਕੀਤੀ ਆ, ਆਮ ਆਦਮੀ ਨੇ ਵੀ ਕੀਤੀ ਹੋਊਗੀ, ਅਸੀਂ ਵੀ ਆ ਤਿੰਨ ਕੌਂਸਲਰ ਖੜੇ ਆ, ਕਿਉਂਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਖੜੇ ਆ। ਚਾਹੇ ਇਹ ਬਸਪਾ ਦੇ ਆ, ਮੈਡਮ ਹੋਣੀ ਬੀਜੇਪੀ ਦੇ ਆ, ਅਸੀਂ ਅਕਾਲੀ ਦਲ ਦੇ ਆ। ਮਤਲਬ ਅਸੀਂ ਤਾਂ ਯਾਰ ਇਹ ਚਾਹੁੰਦੇ ਆ ਕਿਸੇ ਦਾ ਬਣ ਜਾਵੇ, ਸਾਡੇ ਵੱਲੋਂ ਕਾਂਗਰਸ ਬਣਾ ਲਵੇ, ਸਾਨੂੰ ਕੀ ਇਤਰਾਜ਼ ਆ? ਅਸੀਂ ਤਾਂ ਪਹਿਲੀ ਗੱਲ ਸਪਸ਼ਟ ਕਰ ਚੁੱਕੇ, ਜਿਹੜਾ ਸ਼ਹਿਰ ਦੇ ਹਿੱਤ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਆ, ਲੇਕਿਨ ਅਸੀਂ ਫੋਕੀ ਰਾਜਨੀਤੀ ਨਹੀਂ ਕਰਾਂਗੇ ਜਿਸ ਤਰ੍ਹਾਂ ਦੀ ਤਿਗੜਮਬਾਜ਼ੀ ਲੜਾਈ ਜਾ ਰਹੀ ਆ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਮੰਦਭਾਗਾ ਆ ਅੱਜ ਦਾ ਦਿਨ, ਇਲੈਕਸ਼ਨ ਹੋਣੀ ਚਾਹੀਦੀ ਸੀਗੀ। ਸਰਕਾਰ ਨੂੰ ਇਹ ਚਾਹੀਦਾ ਸੀਗਾ ਕਿ ਜੇ ਉਹਨਾਂ ਦਾ ਨੁਮਾਇੰਦਾ ਨਹੀਂ ਹੈਗਾ ਕਿਸੇ ਹੋਰ ਨੂੰ ਭੇਜ ਦਿੰਦੇ। ਐਸਡੀਐਮ ਦੀ।
ਆਪਾਂ 1 to 1 ਕਰ ਰਹੇ, ਸਵਾਲ ਹੋਰ ਵੀ ਲੈਣੇ ਆਪਾਂ ਤੁਹਾਡੇ ਤੋਂ। 1 to 1 ਹੋ ਰਹੀ ਹੈ ਜੀ। ਮੈਮ, ਤੁਹਾਡੇ ਮਹੱਲੇ 'ਚ ਕਿਹੜੀਆਂ ਕਿਹੜੀਆਂ ਦਿੱਕਤਾਂ ਆ ਰਹੀਆਂ ਜੀ?
ਦਿੱਕਤਾਂ ਤਾਂ ਬਸ ਇਹੀ ਨੇ, ਜਿਹੜੀ ਸ਼ਹਿਰ ਦੀ ਦਿੱਕਤ ਆ ਰਹੀ ਹੈ, ਸਾਡੇ ਆਪਣੇ ਵਾਰਡ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ। ਤੁਸੀਂ ਆਪਣੇ ਘਰ ਤੋਂ ਨਿਕਲ ਆਪਣੇ ਮਾਰਕੀਟ ਤੱਕ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਰੇਲਵੇ ਰੋਡ ਜਾਂਦੇ ਹੋ, ਮਤਲਬ ਅਸੀਂ ਇੱਕ ਆਮ ਜੇ ਨਾਗਰਿਕ ਦੇ ਤੌਰ ਤੇ ਵੀ ਸੋਚੀਏ ਤਾਂ ਅਸੀਂ ਇੰਨੀ ਦਿੱਕਤਾਂ ਮਹਿਸੂਸ ਕਰਦੇ ਆ। ਤਾਂ ਅਸੀਂ ਸੋਚਦੇ ਆ ਜਿਹੜੇ ਲੋਕਾਂ ਨੇ ਸਾਨੂੰ ਚੁਣ ਕੇ ਬਣਾਇਆ ਆ, ਤਾਂ ਉਹਨਾਂ ਨੂੰ ਤਾਂ ਸਾਨੂੰ ਸਵਾਲ ਕਰਨੇ ਹੁੰਦੇ ਜਾਇਜ਼ ਨੇ, ਹਨਾ?
ਜੀ ਜੀ
ਤਾਂ ਉਹਨਾਂ ਨੂੰ ਵਿਚਲੀਆਂ ਦਿੱਕਤਾਂ ਨਹੀਂ ਪਤਾ ਹੈਗੀਆਂ, ਉਹਨੇ ਆਪਣੇ ਕਾਉਂਸਲਰ ਨੂੰ ਹੀ ਸਵਾਲ ਕਰਨੇ ਆ ਤੇ ਸਾਨੂੰ ਜਵਾਬ ਦੇਣੇ ਮੁਸ਼ਕਲ ਹੋਏ ਪਏ ਆ। ਸਾਡੀ ਵੀ ਇਹੀ ਇੱਛਾ ਸੀ ਵੀ ਕਿਸੇ ਵੀ ਹਾਲ 'ਚ ਬਣੇ, ਕੋਈ ਬਣੇ, ਪ੍ਰਧਾਨ ਜ਼ਰੂਰ ਬਣ ਜਾਵੇ ਤਾਂ ਕਿ ਘੱਟ ਤੋਂ ਘੱਟ ਸ਼ਹਿਰ ਦੇ ਕੰਮ ਹੈ ਜਿਹੜੇ ਸਹੀ ਤਰੀਕੇ ਨਾਲ ਚੱਲ ਪੈਣ।
ਜੀ। ਖਾਲਸਾ, ਤੁਸੀਂ ਪੂਰੇ ਸ਼ਹਿਰ 'ਚ ਘੁੰਮਦੇ ਹੋ, ਪੂਰੇ ਸ਼ਹਿਰ ਦੀਆਂ ਦਿੱਕਤਾਂ ਦੇਖਦੇ ਹੋ। ਆਪਾਂ ਬੱਸ ਅੱਡੇ ਤੋਂ ਲੈ ਕੇ ਕਰਿਆਮ ਰੋਡ ਤੱਕ ਚਲੇ ਜਾਈਏ, ਗੜ੍ਹਸ਼ੰਕਰ ਰੋਡ ਦੀ ਗੱਲ ਕਰ ਲਈਏ, ਰਾਹੋਂ ਰੋਡ ਦੀ ਗੱਲ ਕਰ ਲਈਏ, ਹਰ ਪਾਸੇ ਦਿੱਕਤਾਂ ਮਹਿਸੂਸ ਹੋ ਰਹੀਆਂ। ਸ਼ਹਿਰ ਦੀਆਂ ਪੂਰੀਆਂ ਰਗਾਂ ਜਾਮ ਹੋ ਚੁੱਕੀਆਂ। ਕੱਲੇ ਕੱਲੇ ਬੰਦੇ ਤੁਸੀਂ ਸ਼ਹਿਰ 'ਚ ਮਿਲਦੇ ਹੋ, ਲੋਕਾਂ ਦਾ ਕੀ ਕਹਿਣਾ?
ਦੇਖੋ, ਲੋਕ ਤਾਂ ਇਹ ਚਾਹੁੰਦੇ ਆ ਵੀ ਆਪਣੀ ਲੜਾਈ ਨੂੰ ਸਾਡੇ ਤੇ ਨਾ ਥੋਪੋ। ਕਿਤੇ ਨਾ ਕਿਤੇ ਸਾਡੇ ਲਈ ਵੀ ਬੜੀ ਸ਼ਰਮ ਵਾਲੀ ਗੱਲ ਆ ਇਹ ਕਿ ਆਪਣੀ ਰਾਜਨੀਤੀ ਦੀ ਖਾਤਰ, ਆਪਣੇ ਹਿੱਤਾਂ ਦੀ ਖਾਤਰ ਆਪਾਂ ਸ਼ਹਿਰ ਵਾਸੀਆਂ ਨਾਲ ਖਿਲਵਾੜ ਕਰ ਰਹੇ ਆ। ਮੈਂ ਸਮਝਦਾ ਕਿ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ। ਕਿਤੇ ਨਾ ਕਿਤੇ ਇਸ ਰਾਜਨੀਤੀ ਦਾ ਜਿਹੜਾ ਸ਼ਿਕਾਰ ਆ ਉਹ ਸ਼ਹਿਰ ਵਾਸੀ ਹੋ ਰਹੇ ਆ। ਸ਼ਹਿਰ ਵਾਸੀ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ ਕਿ ਅਸੀਂ ਕੀ ਗੁਨਾਹ ਕੀਤਾ। ਅਸੀਂ ਤਾਂ ਜਿਹੜੇ ਅੱਜ ਅੰਦਰ ਖੜ ਕੇ ਗੱਲਾਂ ਕਰਦੇ ਆ, ਇਹਨਾਂ ਨੂੰ ਵੀ ਬਹੁਮਤ ਦਿੱਤਾ ਸੀਗਾ।
ਜੀ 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 ਜੀ।
ਠੀਕ ਹੈ ਜੀ, ਬਹੁਮਤ ਇਹਨਾਂ ਦੇ ਕੋਲ ਸੀਗਾ, ਬਹੁਮਤ ਸੀਗਾ।
2021 'ਚ ਬਹੁਮਤ ਸੀ, ਹਾਂ, 4 ਸਾਲ 'ਚ ਕੀ ਹੋਇਆ
ਜੇ ਮੈਂ ਪਹਿਲਾਂ ਵੀ ਸਪਸ਼ਟ ਕਰ ਚੁੱਕਾ, ਜੇ ਪ੍ਰਧਾਨ ਟਰਮੀਨੇਟ ਕੀਤਾ ਆ, ਉਹ ਪ੍ਰਧਾਨਗੀ ਤੋਂ ਕੀਤਾ ਹੈ ਨਾ, ਕੌਂਸਲਰ ਤੋਂ ਤਾਂ ਨਹੀਂ ਕੀਤਾ। 12 ਕੌਂਸਲਰ ਇਹਨਾਂ ਦੇ ਕੋਲ ਸੀਗੇ, ਇਹਨਾਂ ਨੂੰ ਇਲੈਕਸ਼ਨ ਕਰਾ ਦੇਣੀ ਚਾਹੀਦੀ ਸੀ। ਉਦੋਂ ਇਹਨਾਂ ਨੇ ਨਹੀਂ ਕੀਤੀ, ਅੱਜ ਸਰਕਾਰ ਧੱਕਾ ਕਰ ਰਹੀ ਆ। ਸਰਕਾਰ ਨੂੰ ਚਾਹੀਦਾ ਸੀਗਾ ਕਿ ਅੱਜ ਦਾ ਇਲੈਕਸ਼ਨ ਹੋਣਾ ਚਾਹੀਦਾ ਸੀਗਾ, ਕਿਸੇ ਦਾ ਵੀ ਬਣਦਾ। ਦੇਖੋ ਮੇਰੀ ਗੱਲ ਸੁਣੋ, ਜਿਹੜੀ ਗੱਲ ਸ਼ਹਿਰ ਦੇ ਹਿੱਤ 'ਚ ਹੋਣੀ ਚਾਹੀਦੀ ਆ, ਉਹ ਚਾਹੇ ਕਾਂਗਰਸ ਦਾ ਬਣ ਜਾਵੇ, ਸਾਨੂੰ ਕੀ ਇਤਰਾਜ਼ ਹੈ ਜੀ?
ਜੀ? ਪਰ ਖਾਲਸਾ ਜੀ, ਕੀ ਲੋਕ ਮਾਫ ਕਰਨਗੇ?
ਮੈਂ ਸਮਝਦਾ ਕਿ ਲੋਕ ਸਾਨੂੰ ਵੀ ਨਹੀਂ ਮਾਫ ਕਰਨਗੇ, ਕਿਉਂਕਿ ਅਸੀਂ ਵੀ ਇਹਨਾਂ ਦੇ ਨਾਲ ਗੁਨਾਹਗਾਰ ਬਣ ਰਹੇ ਹਾਂ। ਸਾਨੂੰ ਅੱਜ ਸ਼ਰਮ ਮਹਿਸੂਸ ਹੋ ਰਹੀ ਆ। ਸ਼ਹਿਰ ਦੀ ਤੁਸੀਂ ਕਿਸੇ ਸੜਕ ਤੇ ਜਾਓ, ਸੜਕ ਤੇ ਲੋਕ NRI belt ਆ, ਅਗਲੇ ਕਹਿੰਦੇ ਆ ਇਹਦੇ ਨਾਲ ਤਾਂ ਪਿੰਡਾਂ ਦੀਆਂ ਸੜਕਾਂ ਵਧੀਆ।
ਇੱਕ ਮਿੰਟ, ਮੈਂ ਤੁਹਾਨੂੰ ਟੋਕਦਾ। NRI ਬਹੁਤ ਮਿਲੇ ਇਸ ਸਾਲ ਮੈਨੂੰ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ। ਸਾਰੇ ਕਹਿੰਦੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਸੀ ਪੰਜਾਬ ਦਿਖਾਣਾ ਮੈਮ, ਪਰ ਕਹਿੰਦੇ ਅੱਜ ਤੁਸੀਂ ਦਿਖਾਣੇ ਤਾਂ ਕਿ ਮਿੱਟੀ ਸਾਡਾ ਆਂਦੇ ਤੇ ਸਵਾਗਤ ਕਰਦੀ ਆ। ਤਾਂ ਬੱਚੇ ਪੁੱਛਦੇ ਕਿ ਡੈਡ, ਆਹ ਤੇਰਾ ਨਵਾਂ ਸ਼ਹਿਰ ਹੈ?
ਬਿਲਕੁਲ, ਮੈਨੂੰ ਕੋਈ NRI ਮਿਲੇ, ਕਹਿੰਦਾ ਮੈਂ ਆਪਣੀ ਪੋਤੀ ਨੂੰ ਕਿਹਾ ਵੀ ਮੈਂ ਤੈਨੂੰ ਆਪਣਾ ਹੋਮਲੈਂਡ ਦਿਖਾ ਕੇ ਆਉਣਾ, ਆਪਣੀ ਜਨਮ ਭੂਮੀ ਦਿਖਾ ਕੇ ਆਉਣੀ ਆ। ਕਹਿੰਦਾ ਮੈਂ ਲੈ ਕੇ ਨਹੀਂ ਆਇਆ, ਅਚਾਨਕ ਮੈਂ ਰੇਲਵੇ ਰੋਡ ਤੇ ਆ ਗਿਆ ਤੇ ਮੈਂ ਸੋਚਦਾ ਸੀ ਜੇ ਮੇਰੀ ਪੋਤੀ ਆ ਜਾਂਦੀ ਤੇ ਉਹਨੇ ਕਹਿਣਾ ਸੀ ਅੱਜ ਤੋਂ ਬਾਅਦ ਮੈਂ ਪੰਜਾਬ ਕੀ ਇੰਡੀਆ ਦੇ ਵਿੱਚ ਨਹੀਂ ਜਾਣਾ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਆਪਾਂ ਅੱਜ ਗੁਜ਼ਰ ਰਹੇ ਹਾਂ, ਲੇਕਿਨ ਆਪਾਂ ਸਿਆਸੀ ਰੋਟੀਆਂ ਸੇਕੀ ਜਾਂਦੇ, ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ, ਚਾਹੇ ਉਹ ਆਮ ਆਦਮੀ ਹੈ ਚਾਹੇ ਕਾਂਗਰਸ ਅੰਦਰ ਖੜ ਕੇ ਅੱਜ ਬੜੇ ਤਗਮੇ ਮਾਰਦੀ ਆ।
ਦੇਖੋ, 1 to 1 ਹੋ ਰਹੀ ਸੀ, ਆਪਾਂ ਗੱਲਬਾਤ ਫਿਰ ਤੋਂ ਕਰ ਲੈਣੀ ਸ਼ੁਰੂ। ਮੈਮ ਆ ਜਾਓ ਪਲੀਜ਼, ਇੱਕ ਮਿੰਟ ਆ ਜਾਓ ਜੀ, ਵਿੱਚ ਕੁਝ ਲੋਕ ਇੰਟਰਫੇਅਰ ਕਰਨਾ ਚਾਹੁੰਦੇ ਜੀ। ਮੈਮ ਹੁਣ ਤੁਹਾਨੂੰ ਸਿੱਟਾ ਕੀ ਲੱਗਦਾ ਕਿ ਹੱਲ ਕੀ ਨਿਕਲੇਗਾ ਜੀ?
ਹੱਲ ਇਹ ਆ, ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਜੇ ਕੁਝ ਹੋ ਸਕਦਾ, ਨਹੀਂ ਤਾਂ ਫਿਰ ਮੇਰੇ ਹਿਸਾਬ ਨਾਲ ਧਰਨਾ ਹੀ ਦੇਣਾ ਚਾਹੀਦਾ।
ਜੀ ਐਮਐਲਏ ਸਾਹਿਬ ਪਹੁੰਚੇ ਇੱਥੇ, ਜਿਹੜੇ ਮੌਜੂਦਾ ਐਮਐਲਏ ਨੇ?
ਨਹੀਂ, ਹਾਲੇ ਤੱਕ ਤਾਂ ਨਹੀਂ ਪਹੁੰਚੇ।
ਕੋਈ ਪਹੁੰਚੇ ਨਹੀਂ।
ਹਾਂਜੀ,
ਨਾਰਥ ਜੀ, ਇੱਕ ਮਿੰਟ ਗੱਲ ਸੁਣੀ, ਐਮਐਲਏ ਸਾਹਿਬ ਪਹੁੰਚੇ ਨੇ ਜੀ? ਐਮਐਲਏ ਸਾਹਿਬ ਤੱਕ ਗੱਲ ਪਹੁੰਚ ਗਈ ਹੈ?
ਹਾਂਜੀ, ਪਹੁੰਚ ਗਏ ਜੀ, ਉਹਨਾਂ ਨੇ ਮੈਸੇਜ ਲਾ, ਹਾਂਜੀ ਹਾਂਜੀ, ਪਹੁੰਚਣਗੇ ਉਹ।
ਪਹੁੰਚਣਗੇ ਉਹ? ਕੀ ਉਹਨਾਂ ਦਾ ਕੀ ਕਹਿਣਾ ਹੈ?
ਦੇਖੋ, ਉਹ ਤਾਂ ਨਵਾਂਸ਼ਹਿਰ ਦੇ ਵਿੱਚ ਹੱਕ ਵਿੱਚ ਵਾ, ਉਹਨੇ ਕਦੀ ਨਹੀਂ ਸੋਚਿਆ ਵੀ ਨਵਾਂਸ਼ਹਿਰ ਦਾ ਨੁਕਸਾਨ ਹੋਵੇ। ਜਿਹੜਾ ਅੱਜ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਉਹ ਦੇਣੇ ਇਸ ਟਾਈਮ ਝਾੜੂ ਪਾਰਟੀ ਦੀ ਹੈ ਜੀ।
ਜੀ।
ਤੁਸੀਂ ਦੇਖੋ ਨਵਾਂਸ਼ਹਿਰ ਦਾ ਮੰਦਾ ਹਾਲ ਆ, ਕਿਸੇ ਵੀ ਸੜਕ ਨੂੰ ਲੈ ਲਓ, ਕਿਸੇ ਗਲੀ ਨਾਲੀ ਨੂੰ ਲੈ ਲਓ, ਹਰ ਇੱਕ ਪਾਸੇ ਮਤਲਬ ਮੰਦਾ ਹਾਲ ਆ। ਰੇਲਵੇ ਰੋਡ ਦਾ ਹਾਲ ਦੇਖ ਲਓ, ਸਲੋ ਰੋਡ ਦਾ ਹਾਲ ਦੇਖ ਲਓ ਜੀ, ਅੰਬੇਡਕਰ ਚੌਂਕ ਤੋਂ ਲੈ ਕੇ ਥਾਣੇ ਤੱਕ ਦਾ ਹਾਲ ਦੇਖ ਲਓ ਜੀ। ਮਤਲਬ ਇਹ ਸਾਰੀ ਦੇਣ ਇਹਨਾਂ ਦੀ ਚੱਲਦੀ ਪਈ ਹੈ ਜੀ।
ਅੱਛਾ, ਜੋੜ ਤੋੜ ਵੀ ਚੱਲਦੇ ਸੀ ਕੱਲ। ਮੈਡਮ, ਤੁਹਾਡੇ ਨਾਲ ਵੀ ਗੱਲ ਕਰਨੀ, ਜੋੜ ਤੋੜ ਵੀ ਚੱਲਦੇ, ਤੁਹਾਨੂੰ ਅਪਰੋਚਸ ਹੋਈਆਂ ਜੀ?
ਚਲੋ ਉਹ ਤਾਂ ਹਰ ਪਾਰਟੀ ਨੇ ਕਰ, ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਆ ਤੇ ਆਜ਼ਾਦ ਨੂੰ ਤਾਂ ਵੈਸੇ ਵੀ ਚੱਲ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ।
ਤੁਹਾਡੇ ਹਸਬੰਡ ਨੇ ਪਾਰਟੀ ਜੁਆਇਨ ਕੀਤੀ, ਤੁਸੀਂ ਨਹੀਂ ਕੀਤੀ ਹਲੇ।
ਹਾਂ, ਮੈਂ ਪਾਰਟੀ ਜੁਆਇਨ ਨਹੀਂ ਕੀਤੀ, ਮੈਂ ਜਿੱਤੀ ਵੀ ਆਜ਼ਾਦ ਕੌਂਸਲਰ ਦੇ ਤੌਰ ਤੇ ਆ, ਹਨਾ, ਆਜ਼ਾਦ ਕੈਂਡੀਡੇਟ ਦੇ ਤੌਰ ਤੇ। ਚਲੋ ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਉਸ ਹਿਸਾਬ ਨਾਲ ਚੱਲਦਾ ਹੈ, ਠੀਕ ਹੈ, ਪਰ ਜੋੜ ਤੋੜ ਕੁਝ ਵੀ ਬਣੇ ਹਨਾ, ਤਾਂ ਪਰ ਮੀਟਿੰਗ ਹੋਣਾ, ਪ੍ਰਧਾਨ ਦਾ ਚੁਣਨਾ ਜ਼ਰੂਰੀ ਸੀਗਾ, ਚਾਹੇ ਕਿਸੇ ਪਾਰਟੀ ਦਾ ਬਣੇ, ਕੋਈ ਵੀ ਬਣੇ।
ਤੁਸੀਂ ਕਿਸ ਨੂੰ ਫਿਰ ਆਪਣੇ ਵੱਲੋਂ ਜਿਤਾਇਆ ਸੀ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਜੀ, ਕੋਈ ਗੱਲ ਨਹੀਂ, ਬਣਾ ਲਓ?
ਨਹੀਂ, ਹਲੇ ਤਾਂ ਜਦ ਮੀਟਿੰਗ ਹੁੰਦੀ ਆ, ਪ੍ਰਧਾਨਗੀ ਲਈ ਕੈਂਡੀਡੇਟ ਖੜੇ ਹੁੰਦੇ ਆ, ਆਪਾਂ ਉਸ ਹਿਸਾਬ ਨਾਲ ਚੂਜ਼ ਕਰਦੇ ਜਿਹੜਾ ਸਾਨੂੰ ਲੱਗਦਾ ਬੈਸਟ ਪ੍ਰਧਾਨ ਸਾਡੇ ਲਈ ਹੈਗਾ, ਆਪਾਂ ਉਹਦੇ ਨਾਲ ਹਿਸਾਬ ਨਾਲ ਦੇਖਦੇ।
ਤੁਹਾਡੇ ਨਾਲ ਗੱਲਬਾਤ ਹੋਈ ਸੀ, ਕਿਸੇ ਨੇ ਮੀਟਿੰਗ ਦਾ ਸਿਲਸਿਲਾ ਸ਼ੁਰੂ ਕੀਤਾ ਸੀ
ਦੇਖੋ, ਪਹੁੰਚ ਤਾਂ ਉਹਨਾਂ ਨੇ ਅਪਰੋਚ ਤਾਂ ਪੂਰੀ ਕੀਤੀ ਹੈ ਜੀ, ਪੂਰੀ ਉਹਨੇ 62 ਲਾ ਲਈ ਉਹਨਾਂ ਨੇ, ਮਤਲਬ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਸਾਡਾ ਜਿਹੜਾ ਸਟੈਂਡ ਸਟੈਂਡ ਹੈ ਜੀ।
ਸਾਰਿਆਂ ਨੇ? ਅੱਛਾ, ਮੇਰੇ ਸੁਣਨ ਜ਼ੋਰ ਗੱਲ ਆਈ ਸੀ, ਕਹਿੰਦੇ ਕਿ ਹੋ ਸਕਦਾ ਸੀ ਅੱਜ ਨਾਰਥ ਜੀ ਵਾਈਸ ਪ੍ਰਧਾਨ ਬਣਦੇ।
ਨਹੀਂ, ਦੇਖੋ, ਬਣਨੂੰ ਕਿਹੜਾ ਬੰਦਾ ਨਹੀਂ ਚਾਹਣਾਗਾ, ਪਰ ਨੇ ਜੋੜ ਤੋਂ ਬਤਾ ਨਵਾਂਸ਼ਹਿਰ ਦੇ ਵਿਕਾਸ ਲਈ ਹਰ ਇੱਕ ਬੰਦਾ ਤਿਆਰ ਹੈ ਜੀ, ਜਿਹਨੇ ਵੀ ਐਮਸੀ ਆ ਸਾਰੇ ਤਿਆਰ ਆ ਇਸ ਕੰਮ ਲਈ।
ਨਹੀਂ, ਕਹਿੰਦੇ ਜੋੜ ਤੋੜ ਚੱਲ ਰਿਹਾ ਸੀ। ਇਹ ਤੁਹਾਡੇ ਚਿਹਰੇ ਦੀ ਸਮਾਈਲ ਦੱਸ ਰਹੀ ਕਿ ਸ਼ਾਇਦ ਤੁਸੀਂ ਅੱਜ ਪ੍ਰਧਾਨ ਬਣਨਾ ਸੀ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਪ੍ਰਧਾਨ ਦਾ ਦੇਖੋ, ਮੈਨੂੰ ਖੁਸ਼ੀ ਹੈ ਜੇ ਪ੍ਰਧਾਨ ਬਣਨ, ਮੈਂ ਕਹਿੰਦਾ ਵੀ ਸਾਰੇ ਬਣਨ, ਚਾਹੇ ਪਰਮ ਜੀ ਆ, ਸਾਰੇ ਇਸ਼ਾਰਾ।
ਹਾਂ, ਇੱਛਾ ਸਾਰੇ ਰੱਖ ਜੀ।
ਹਾਂਜੀ, ਬਿਲਕੁਲ ਬਿਲਕੁਲ।
ਮੈਮ, ਤੁਹਾਨੂੰ ਤਾਂ ਨਹੀਂ ਆਫਰ ਕੀਤੀ ਗਈ ਸੀ ਕਿ ਤੁਹਾਨੂੰ ਪ੍ਰਧਾਨ ਬਣਾ ਦਿੰਦੇ, ਸਾਡੀ ਪਾਰਟੀ 'ਚ ਆ ਜਾਓ?
ਦੇਖੋ, ਇਹੋ ਜਿਹੀ ਆਫਰ ਤਾਂ ਕੋਈ ਨਹੀਂ ਸੀਗੀ ਤੇ ਬਟ ਇਹ ਹੈ ਵੀ ਜੇ ਗੱਲ ਮੁੱਕਦੀ ਹੈ ਤਾਂ ਹਰਜ ਕੋਈ ਨਹੀਂ, ਕੋਈ ਵੀ ਐਮਸੀ ਪ੍ਰਧਾਨ ਬਣੇ, ਕੰਮ ਚੱਲਣੇ ਚਾਹੀਦੇ ਆ, ਸਾਡੀ ਤਾਂ ਇੰਨੀ ਕੁ ਇੱਛਾ ਹੈਗੀ ਆ।
ਅੱਛਾ ਮੈਡਮ, ਤੁਸੀਂ, ਸਰ ਤੁਸੀਂ ਵੀ ਆ ਜਾਓ। ਕੀ ਉਮੀਦ ਕੀ ਰੱਖਦੇ ਹੋ ਕਿ ਜਿਹੜਾ ਵਾਈਸ ਪ੍ਰਧਾਨ ਬਣੇ ਸ਼ਹਿਰ ਦੇ ਹਿੱਤ ਲਈ ਕੀ ਕੀ ਕੰਮ ਕਰੂ?
ਸ਼ਹਿਰ ਦੇ ਹਿੱਤ ਲਈ ਸਾਰਾ ਕੁਝ ਹੀ ਆ ਜਾਂਦਾ ਵਿੱਚ ਸ਼ਹਿਰ ਦੇ ਵਿੱਚ, ਤੁਹਾਡੇ ਸ਼ਹਿਰ ਦਾ ਪ੍ਰਾਇੋਰਟੀ ਤਾਂ ਸੀਵਰੇਜ ਦੀ ਦਿੱਕਤ ਬਹੁਤ ਵਧੀ ਹੋਈ ਹੈ, ਬਹੁਤ ਜ਼ਿਆਦਾ ਵਧੀ ਹੋਈ ਹੈ, ਪਾਣੀ ਬੋਲ ਕੇ ਬਾਹਰ ਆਉਂਦਾ ਪਿਆ, ਸੜਕਾਂ ਤੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ।
ਪ੍ਰਾਇੋਰਟੀ ਤੇ ਤੁਹਾਨੂੰ ਲੱਗਦਾ ਹੋਵੇ? ਬਹੁਤ ਜ਼ਿਆਦਾ ਪਾਣੀ ਉੱਪਲ ਉੱਪਲ ਕੇ ਬਾਹਰ ਆਉਂਦਾ ਜੀ। ਜੀ
ਅੱਜ ਮਾਰਨਿੰਗ ਵੀ ਮੇਰੇ ਵਾਰਡ ਦੀ ਪ੍ਰੋਬਲਮ ਸੀਗੀ, ਸਕੂਲ ਦੇ ਰਸਤੇ ਦੇ ਵਿੱਚ ਪਾਣੀ ਖਿਲ ਰਿਹਾ ਹੋਇਆ ਤੇ ਉੱਥੇ ਬੱਚਿਆਂ ਨੇ ਕਿੱਦਾਂ ਸਕੂਲ ਜਾਣਾ? ਬੜਾ ਬੰਦਾ ਫੇਰ ਵੀ ਮੈਨੇਜ ਕਰ ਸਕਦਾ, ਛੋਟੇ ਬੱਚੇ ਸਕੂਲ ਜਾਂਦੇ ਆ, ਚੱਲ ਕੇ ਜਾਂਦੇ ਆ, ਸਾਈਕਲ ਤੇ ਜਾਂਦੇ ਆ, ਪਰੇਸ਼ਾਨੀ ਬਹੁਤ ਵਧੀ ਹੋਈ ਹੈ।
ਸਕੂਲਾਂ ਦੇ ਬਾਹਰ ਵੀ ਸੀਵਰੇਜ ਜਿਹੜਾ ਲੀਕ ਹੈ ਜੀ।
ਨਿਕਲ ਕਰ।
ਜੀ ਨਾਰਥ ਜੀ, ਤੁਹਾਨੂੰ ਕੀ ਲੱਗਦਾ ਪ੍ਰਾਇੋਰਟੀ ਤੇ ਕਿਹੜੇ ਕੰਮ ਹੋਣੇ ਚਾਹੀਦੇ ਆ?
ਦੇਖੋ, ਨਵਾਂਸ਼ਹਿਰ ਦਾ ਜਿਹੜਾ ਵਿਕਾਸ ਦੇ ਪੱਖੋਂ ਆ, ਹਰ ਇੱਕ ਕੰਮ ਮੰਨ ਲਓ ਪਹਿਲ ਦੇ ਆਧਾਰ 'ਤੇ ਆ ਜਾਂਦਾ ਜੀ, ਚਾਹੇ ਸੀਵਰੇਜ ਦਾ, ਵਾਟਰ ਸਪਲਾਈ ਦਾ ਆਇਆ, ਗਲੀਆਂ ਨਾਲੀਆਂ ਦੀ ਸਫਾਈ ਦਾ ਆਇਆ, ਜਿਹੜੇ ਦੇਖੋ ਨਵਾਂ ਹੁਣ ਮੇਰੇ ਵਾਰਡ ਗਾਰਡਨ ਕਲੋਨੀ ਆ, ਫੋਕਲ ਪੁਆਇੰਟ ਦੇ ਨਾਲ ਪੈਂਦਾ, ਉੱਥੇ ਹਲੇ ਤੱਕ ਸੀਵਰੇਜ ਨਹੀਂ ਹੈਗਾ, ਨਾ ਵਾਟਰ ਸਪਲਾਈ ਆ। ਹਾਂ, ਬਿਨਾਂ ਉਹ ਸੀਵਰੇਜ ਔਰ ਵਾਟਰ ਸਪਲਾਈ ਤੋਂ ਬਿਨਾਂ ਰਹਿੰਦੇ ਪਏ ਆ, ਬੜਾ ਮੁਸ਼ਕਲ ਆ। ਮਹਾਲੋ ਕਲੋਨੀ ਚ ਆਉਂਦੀ ਆ, ਫੋਕਲ ਪੁਆਇੰਟ ਗਾਰਡਨ ਕਲੋਨੀ ਆਉਂਦੀ ਆ, ਮਿਲ ਕਲੋਨੀ, ਸ਼ੂਗਰ ਮਿਲ ਕਲੋਨੀ ਆਉਂਦਾ, ਹਾਂਜੀ, ਗੁਰੂ ਤੇਗ ਬਹਾਦਰ ਨਗਰ ਆਉਂਦਾ ਆ। ਉਹਦੇ 'ਚ ਉਹ ਦੇਖੋ ਅਸੀਂ ਤਾਂ ਦੇਖੋ ਵੀ ਹਰ ਪਾਸੇ ਹੀ ਆ। nawanshahr ਦੇ ਹਾਲਾਤ ਜਿਹੜੇ ਇਸ ਸਮੇਂ ਬੱਤਰ ਤੋਂ ਬੱਤਰ ਹੋ ਜਾ ਰਹੇ ਆ। ਅਸੀਂ ਜਿਹੜੀ ਅੱਜ ਆ ਮੀਟਿੰਗ ਕੈਂਸਲ ਹੋਈ ਆ, ਉਹਦੇ 'ਚ ਅਸੀਂ ਬੈਕ ਫੁੱਟ ਤੇ ਚੱਲ ਗਏ ਆ ਜੀ। ਹਾਂ, ਇੱਕ ਸਾਲ ਹੋਰ ਪਿੱਛੇ ਚੱਲ ਗਏ ਜੀ ਇਸ ਹਿਸਾਬ ਨਾਲ ਤਾਂ।
ਹੋਰ ਪਿੱਛੇ ਚਲੇ ਗਏ।
ਹਾਂਜੀ।
ਮੈਮ, ਲਾਸਟ 'ਚ ਤੁਸੀਂ ਕੀ ਕਹਿਣਾ ਚਾਹੋਗੇ, ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਹੁਣ ਅਸੀਂ ਇਹਨਾਂ ਦੇ ਨਾਲ ਹੀ ਅਸੀਂ ਵੀ ਉਸੇ ਜਗ੍ਹਾ ਤੇ, ਖਾਲਸਾ ਜੀ ਨੇ ਕਿਹਾ, ਅਸੀਂ ਵੀ ਉਸੇ ਸਟੈਂਡ ਤੇ ਖੜੇ ਹੋ ਗਏ ਹਾਂ ਤੇ ਸਾਡੇ ਕੋਲ ਤਾਂ ਮਾਫੀ ਹੋਈ ਹੈ <laughs> ਜਾਂ ਸਾਡੀ ਕੋਸ਼ਿਸ਼ ਹੈ।
ਤੁਸੀਂ ਆਪਣੇ ਵੱਲੋਂ ਸਹੀ ਕਦਮ, ਸਹੀ ਸੋਚਣਾ ਆਈ ਸੀ
ਅਸੀਂ ਆਪਣੇ ਵੱਲੋਂ ਸਹੀ ਆ। ਅਸੀਂ ਸਮੇਂ ਤੇ ਪਹੁੰਚੇ, ਅਸੀਂ ਮੀਟਿੰਗ ਅਟੈਂਡ ਕਰਨ ਲਈ ਪ੍ਰਧਾਨ ਚੋਂ ਸਾਨੂੰ ਖੁਦ ਨੂੰ ਖੁਸ਼ੀ ਸੀਗੀ ਜਦ ਪਤਾ ਲੱਗਾ ਵੀ ਮੀਟਿੰਗ ਹੋ ਰਹੀ, ਪ੍ਰਧਾਨ ਚੁਣਿਆ ਜਾਊਗਾ, ਵੀ ਚਲੋ ਸ਼ਹਿਰ ਦੇ ਵਿਕਾਸ ਲਈ ਕੋਈ ਕਾਰਜ ਹੋਊਗਾ, ਲੋਕਾਂ ਨੂੰ ਕੁਝ ਰਾਹਤ ਮਿਲੂਗੀ, ਬਟ ਉਹ ਚੀਜ਼ ਨਹੀਂ ਹੋਈ।
ਜੀ। ਤੁਸੀਂ ਵੀ ਆਏ ਤਾਂ ਇਸੇ ਸੋਚਣਾ ਸੀ ਕਿ ਪੋਜ਼ਿਟਿਵ ਕੁਝ ਹੋਏਗਾ?
ਨਹੀਂ, ਬਿਲਕੁਲ, ਅਸੀਂ ਤਾਂ ਇਹ ਸ਼ਹਿਰ ਦੇ ਪੱਖ ਲਈ ਆਏ ਸੀ, ਸ਼ਹਿਰ ਦੇ ਵਿਕਾਸ ਲਈ ਆਏ ਸੀਗੇ ਜੀ। ਹਾਂਜੀ, ਹਾਂਜੀ।
ਉਹ ਨਹੀਂ ਹੋਇਆ ਤੇ ਹੁਣ ਮਨ 'ਚ ਦਰਦ ਹੈ।
ਨਹੀਂ, ਉਹ ਮਨ 'ਚ ਦਰਦ ਆ ਜੀ ਬਿਲਕੁਲ।
ਚਲੋ, ਬਹੁਤ ਸ਼ੁਕਰੀਆ ਜੀ।
ਹਾਂਜੀ, ਦੁੱਖ ਹੈ ਜੀ।
ਤੇ ਤੁਸੀਂ ਪੂਰੀ ਗੱਲਬਾਤ ਸੁਣੀ, ਐਮਸੀ ਸਾਹਿਬਾਨ ਸਾਡੇ ਨਾਲ ਸਨ ਔਰ ਉਹਨਾਂ ਨੇ ਕਿਹਾ ਜਿਹੜੀ ਮੀਟਿੰਗ ਮੁਲਤਵੀ ਹੋਈ ਹੈ ਉਸ ਦੇ ਚੱਲਦਿਆਂ ਉਹਨਾਂ ਦੇ ਮਨ ਵਿੱਚ ਰਿਗਰੈਟ ਹੈ ਔਰ ਖਾਲਸੇ ਨੇ ਤੇ ਵੀ ਗੱਲ ਕਹੀ ਕਿ ਸ਼ਹਿਰ ਦੇ ਲੋਕ ਮਾਫ ਨਹੀਂ ਕਰਨਗੇ। ਅਸੀਂ ਇਹ ਗੱਲ ਸਮਝਦੇ ਹਾਂ, ਪਰ ਹੁਣ ਸ਼ਹਿਰ ਦੇ ਲੋਕਾਂ ਦਾ ਫੈਸਲਾ ਹੈ, ਸ਼ਹਿਰ ਦੇ ਲੋਕਾਂ ਨੇ ਆਪਣੀ ਸੱਚਾਈ ਕਿਵੇਂ ਬਿਆਨ ਕਰਨੀ ਹੈ, ਕਿਉਂਕਿ 26 ਚ ਇਹਨਾਂ ਨੇ ਫਿਰ ਵੋਟਾਂ ਮੰਗਣ ਆਣੀਆਂ, 27 ਚ ਫਿਰ ਵੋਟਾਂ ਮੰਗਣ ਆਣੀਆਂ। ਔਰ ਇੱਕ ਗੱਲ ਖਾਲਸਾ ਜੀ ਨੇ ਫਿਰ ਕਹੀ ਜਿਹੜੀ ਬੜੀ ਤੇਜ਼ ਸੁਣੀ, ਉਹ ਕਹਿੰਦੇ ਕਿ ਦੋ ਲੋਕਾਂ ਦੀ ਲੜਾਈ ਵਿੱਚ ਸ਼ਹਿਰ ਪਿਸ ਰਿਹਾ, ਤਾਂ ਵੱਡੇ ਸਵਾਲ ਇਹੀ ਨੇ ਕਿ ਉਹ ਦੋ ਲੋਕ ਕਿਹੜੇ ਨੇ, ਉਹਨਾਂ ਨੂੰ ਪਛਾਣੋ ਤੇ ਆਪਣੇ ਹੱਕ ਲਈ ਤੁਹਾਨੂੰ ਆਪ ਜਾਗਰਤ ਹੋਣਾ ਪੈਣਾ। ਬਹੁਤ ਬਹੁਤ ਸ਼ੁਕਰੀਆ।